ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੇਖੋ, ਅਸੀਂ ਗੋਬਿੰਦ ਧਾਮ ਜਿਹੜਾ ਪਹੁੰਚ ਚੁੱਕੇ ਹਾਂ। ਇਹ ਸਾਹਮਣੇ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਆ ਜੀ। ਸ਼ਾਇਦ ਤੁਹਾਨੂੰ ਨਿਸ਼ਾਨ ਸਾਹਿਬ ਦਿਖ ਰਿਹਾ ਹੋਵੇਗਾ। ਇਹ ਗੁਰਦੁਆਰਾ ਸਾਹਿਬ ਦੀ ਸਾਰੀ ਬਿਲਡਿੰਗ ਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਅਸੀਂ ਇੱਥੋਂ ਤੱਕ ਬੜੇ ਅਰਮਾਨ ਨਾਲ ਆਏ ਆ, ਕੋਈ ਦਿੱਕਤ ਨਹੀਂ ਹੈਗੀ। ਤੁਹਾਨੂੰ ਪਿਛਲਾ ਜੋ ਕਿ ਆਪਾਂ ਸਾਰਾ ਦਿਖਾ ਰਹੇ ਹਾਂ ਕਿ ਪਿੱਛੋਂ ਆਪਾਂ ਕਿਸ ਤਰ੍ਹਾਂ ਆਏ ਆ, ਪਿੱਛੋਂ ਦੀ ਸਾਰੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਨਾਲੋਂ ਨਾਲ ਦਿਖਾਵਾਂਗੇ। ਔਰ ਕੋਈ ਵੀ ਅੱਜ ਤੱਕ ਦਿੱਕਤ ਨਹੀਂ ਆਈ। ਔਰ ਇੱਥੇ ਵੀ ਜਿਹੜੀ ਧੁੱਪ ਆ, ਧੁੱਪ ਹੈ ਪੂਰੀ ਖਿਲੀ ਹੋਈ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਪੂਰੀ ਜੋਬਨ ਤੇ ਆ ਧੁੱਪ ਜਿਹੜੀ ਆ। ਔਰ ਇਹਦੇ ਨਾਲ ਹੀ ਧੁੱਪ ਦੇ ਨਾਲ ਜਿਹੜੀ ਆ ਬਰਫ਼ ਉਹ ਖੁਰਨੀ ਸ਼ੁਰੂ ਹੋ ਚੁੱਕੀ ਆ। ਇਹ ਦੇਖੋ ਕਿ ਨਦੀ ਜਿਹੜੀ ਆ, ਨਦੀ ਪੂਰੀ ਐ ਵਗ ਰਹੀ ਹੈਗੀ ਆ ਇਸ ਟਾਈਮ। ਔਰ ਉਹ ਬਰਫ਼ ਦੇ ਥੱਲਿਓਂ ਦੀ ਦੇਖੋ ਨਦੀ ਆ ਰਹੀ ਆ, ਕਿਉਂਕਿ ਜਿਹੜੀ ਬਰਫ਼ ਪੱਕੀ ਹੋ ਜਾਂਦੀ ਆ, ਜੰਮ ਜਾਂਦੀ ਆ, ਉਹ ਬਰਫ਼ ਜਿਹੜੀ ਆ ਖੁਰਦੀ ਨਹੀਂ ਆ ਛੇਤੀ, ਪਰ ਉਹਦੇ ਥੱਲਿਓਂ ਦੀ ਜਿਹੜਾ ਵਾ ਜਲ ਉਹ ਪ੍ਰਵਾਹ ਹੋਈ ਜਾਂਦਾ ਵਾ। ਔਰ ਇਹੀ ਕੁਛ ਹੋ ਰਿਹਾ ਵਾ ਕਿ ਜਲ ਜਿਹੜਾ ਵਾ ਥੱਲਿਓਂ ਦੀ ਆ ਰਿਹਾ ਵਾ। ਇਹ ਸਾਹਮਣੇ ਦੇਖੋ ਝਰਨੇ ਵਗ ਰਹੇ ਆ, ਇਹ ਥੱਲੇ ਵਾਲਾ ਝਰਨਾ ਵਾ ਜਿਹੜਾ ਤੁਹਾਨੂੰ ਦਿਖਾ ਰਹੇ ਆ। ਔਰ ਉਹ ਉੱਪਰ ਵਾਲਾ ਝਰਨਾ ਜਿਹੜਾ ਉਹ ਵੀ ਤੁਹਾਨੂੰ ਅਸੀਂ ਦਿਖਾਲਦੇ ਆ ਕਿ ਉਹ ਉੱਪਰੋਂ ਝਰਨਾ ਜਿਹੜਾ ਬਰਫ਼ ਦੇ ਵਿੱਚ ਆ ਰਿਹਾ, ਉੱਥੋਂ ਫੇਰ ਥੱਲੇ ਉਧਰ ਨੂੰ ਆ ਰਿਹਾ। ਔਰ ਉਹ ਸਭ ਤੋਂ ਉੱਪਰ ਆ ਰਿਹਾ ਹੈਗਾ ਵਾ ਹੇਮਕੁੰਟ ਸਾਹਿਬ ਤੋਂ ਝਰਨਾ, ਉਹ ਹੇਮਕੁੰਟ ਸਾਹਿਬ ਤੋਂ ਆ ਰਿਹਾ। ਔਰ ਉਹਦੇ ਨਾਲ ਹੀ ਸਾਹਮਣੇ ਜਿਹੜਾ ਵਾ ਹੌਸਲਾ ਸਾਹਿਬ ਦਿਖ ਰਿਹਾ ਵਾ। ਹੁਣੇ ਤੁਹਾਨੂੰ ਅਸੀਂ ਦਿਖਾਲਦੇ ਹਾਂ ਕਿ ਦੇਖੋ ਕਿ ਹੌਸਲਾ ਸਾਹਿਬ ਵੀ ਜਿਹੜਾ ਵਾ ਉਸੇ ਝਰਨੇ ਦੇ ਬਿਲਕੁਲ ਸਾਹਮਣੇ ਹੈਗਾ ਵਾ। ਔਰ ਹੌਸਲਾ ਸਾਹਿਬ ਵੀ ਐਂ ਦਿਖ ਰਿਹਾ ਇੱਥੋਂ ਪੂਰਾ, ਕਿਉਂਕਿ ਧੁੱਪ ਲੱਗੀ ਹੋਈ ਆ, ਧੁੱਪ ਦੇ ਵਿੱਚ ਦਿਖਦਾ। ਜਦੋਂ ਮੌਸਮ ਖਰਾਬ ਹੁੰਦਾ ਵਾ ਜਾਂ ਬੱਦਲ ਹੁੰਦੇ ਆ, ਉਦੋਂ ਹੌਸਲਾ ਸਾਹਿਬ ਨਹੀਂ ਦਿਖਦਾ। ਪਰ ਇਹਦਾ ਮਤਲਬ ਇਹ ਆ ਕਿ ਜਿਹੜਾ ਉੱਪਰ ਵੀ ਕਲੀਅਰ ਹੈਗਾ ਵਾ। ਬਾਕੀ ਇਹ ਵੇਖੋ ਜੰਗਲ ਆ, ਜੰਗਲ ਵੀ ਸਾਰਾ ਜਿਹੜਾ ਹੈ ਹਰਿਆ ਭਰਿਆ ਵਾ। ਇਹਦਾ ਮਤਲਬ ਕਿ ਬਾਰਿਸ਼ਾਂ ਵੀ ਹੋਈਆਂ ਨੇ, ਬਰਫ਼ ਵੀ ਪਈ ਆ, ਸਾਰਾ ਕੁਝ ਹੋਇਆ, ਪਰ ਇਹਦੇ ਬਾਵਜੂਦ ਵੀ ਨਾ ਜਿਹੜੀ ਯਾਤਰਾ ਵਾ ਉਹ ਬਹੁਤ ਹੀ ਸਫਲਤਾਪੂਰਨ ਜਿਹੜੀ ਆ ਐਰਕਾਂ ਹੋਏਗੀ। ਔਰ ਕੋਈ ਦਿੱਕਤ ਨਹੀਂ ਹੈਗੀ, ਕੋਈ ਪਰੇਸ਼ਾਨੀ ਨਹੀਂ ਹੈਗੀ। ਇੱਧਰ ਮੈਂ ਆਪਣੇ ਸਾਥੀ ਨੂੰ ਕਹਾਂਗਾ ਕਿ ਇੱਧਰ ਵੀ ਦਿਖਾ ਦਿਓ, ਆ ਜਲ ਜਿਹੜਾ ਵਾ ਇੱਧਰ ਵੀ ਪੂਰਾ ਦੇਖੋ ਆ ਰਿਹਾ ਹੈਗਾ। ਔਰ ਇਹ ਜਲ ਜਿਹੜਾ ਸਿੱਧਾ ਜਾ ਕੇ ਅਗਾੜੀ, ਤੁਹਾਨੂੰ ਪਤਾ ਹੀ ਆ ਕਿ ਜਿਸ ਤਰ੍ਹਾਂ ਭਗੀਰਥ ਨਦੀ ਤੇ ਉਹਦੇ ਤੋਂ ਗੰਗਾ ਦੀ ਜਦੋਂ ਉੱਥੇ ਮਿਲਾਪ ਹੁੰਦਾ ਵਾ ਤੇ ਗੰਗਾ ਜੀ ਬਣਦੀ ਆ, ਉੱਥੋਂ ਤੱਕ ਜਾ ਰਹੀ ਹੈਗੀਆਂ। ਔਰ ਇਹਦੇ ਵਿੱਚ ਕਾਫੀ ਨਦੀਆਂ, ਇਧਰੋਂ ਸਾਹਮਣੇ ਇੱਕ ਬਰਫ਼ ਦਾ ਪਹਾੜ ਜਿਹੜਾ ਇਹ ਵੀ ਦਿਖਾਈ ਦਿੰਦਾ ਵਾ, ਇਹਦੀ ਵੀ ਅਸੀਂ ਵੀਡੀਓ ਬਣਾ ਕੇ ਨਾਲ ਹੀ ਪਾਈ ਹੋਈ ਆ। ਔਰ ਦੱਸਿਆ ਵੀ ਸੀ ਜਦੋਂ ਬਰਫ਼ ਪੈ ਰਹੀ ਸੀ, ਉਹ ਵੀ ਉਸ ਟਾਈਮ ਵੀ ਅਸੀਂ ਦੱਸਿਆ ਕਿ ਬਾਰਿਸ਼ ਪੈ ਰਹੀ ਆ, ਪਰ ਉੱਪਰ ਬਰਫ਼ ਪੈ ਰਹੀ ਹੈ। ਇਹ ਦੇਖੋ, ਉਹ ਫੇਰ ਬੱਦਲ ਹੋਏ ਪਏ ਆ, ਫੇਰ ਬਰਫ਼ ਪਏਗੀ ਹੁਣ ਸਾਨੂੰ ਲੱਗ ਰਿਹਾ। ਉਹ ਜਦੋਂ ਵੀ ਇੱਥੇ ਉੱਪਰ ਬੱਦਲ ਹੁੰਦੇ ਆ ਤੇ ਬਰਫ਼ ਜਿਹੜੀ ਆ, ਬਰਫ਼ ਪੈਂਦੀ ਪੈਂਦੀ ਆ। ਔਰ ਇਹ ਸਾਰੀ ਤਾਜ਼ੀ ਬਰਫ਼ ਹੈਗੀ ਆ ਇਸ ਟਾਈਮ। ਔਰ ਇਹਦੇ ਨਾਲ ਨਾਲ ਜੋ ਲੋਕੀ ਅਫਵਾਹਾਂ ਫੈਲਾ ਰਹੇ ਆ ਕਿ ਪੁਲ ਟੁੱਟਾ ਹੋਇਆ ਵਾ, ਤੇ ਪਤਾ ਨਹੀਂ ਕੀ ਬਣੇਗਾ, ਕੀ ਨਹੀਂ ਬਣੇਗਾ। ਐਸੀ ਕੋਈ ਦਿੱਕਤ ਨਹੀਂ ਹੈਗੀ। ਪੁਲ ਦੀ ਵੀ ਅਸੀਂ ਵੀਡੀਓ ਬਣਾ ਕੇ ਨਾਲ ਹੀ ਅਟੈਚ ਕੀਤੀ ਹੋਈ ਆ, ਸਾਰਾ ਕੁਝ ਅਟੈਚ ਕੀਤਾ ਹੋਇਆ ਵਾ। ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਔਰ ਵੀਡੀਓ ਨੂੰ ਜ਼ਰੂਰ ਵੇਖੋ। ਤੁਹਾਨੂੰ ਸਾਰੀ ਦੀ ਸਾਰੀ ਜਾਣਕਾਰੀ 2025 ਦੀ ਜਿਹੜੀ ਆ ਉਹ ਮਿਲ ਜੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇਹ ਸਾਹਮਣੇ ਜਿਹੜੀ ਪਹਾੜੀ ਆਪਾਂ ਦਿਖਾ ਰਹੇ ਹਾਂ, ਜਿੱਥੇ ਤਾਜ਼ੀ ਬਰਫ਼ ਪੈ ਰਹੀ ਆ, ਇਹ ਫੁੱਲਾਂ ਵਾਲੀ ਘਾਟੀ ਵਾਲੀ ਸਾਈਡ ਆ। ਔਰ ਫੁੱਲਾਂ ਵਾਲੀ ਘਾਟੀ ਵਾਲੀ ਸਾਈਡ ਜਿਹੜੀ ਇਹ ਪਹਾੜੀਆਂ, ਇਹਨਾਂ ਤੇ ਬਰਫ਼ ਪੈਂਦੀ ਰਹਿੰਦੀ ਆ। ਇਹਦੇ ਨਾਲ ਕੋਈ ਵੀ ਇੱਧਰ ਲੈਣਾ ਦੇਣਾ ਨਹੀਂ ਹੈਗਾ ਕਿ ਧਾਮ ਨਾਲ ਕੋਈ ਇਹਦਾ ਕੋਈ ਲੈਣਾ ਦੇਣਾ ਹੋਵੇ ਜਾਂ ਵੀ ਇੱਧਰ ਕੋਈ ਇਫੈਕਟ ਹੋਏ। ਇੱਧਰ ਮਾੜੀ ਮੋਟੀ ਉਵੇਂ ਬਾਰਿਸ਼ ਵਾਂਗੂ ਹੀ ਹੁੰਦਾ ਹੁੰਦਾ ਕਿ ਜਿਸ ਤਰ੍ਹਾਂ ਬਾਰਿਸ਼ ਡਿੱਗਦੀ ਨਾ, ਉਸ ਤਰ੍ਹਾਂ ਹੀ ਹੁੰਦਾ ਹੁੰਦਾ। ਔਰ ਬਾਕੀ ਮੌਸਮ ਜਿਹੜਾ ਬਿਲਕੁਲ ਸਾਫ਼ ਆ। ਅਸੀਂ ਅੱਗੇ ਵੀਡੀਓ ਹੋਰ ਵੀ ਬਣਾ ਕੇ ਪਾਈ ਆ ਕਿ ਮੌਸਮ ਜਿਹੜਾ ਬਿਲਕੁਲ ਸਾਫ਼ ਆ। ਇਹ ਜਿਹੜੀਆਂ ਅਸੀਂ ਪਹਾੜੀਆਂ ਤੁਹਾਨੂੰ ਇੱਧਰ ਦੀਆਂ ਦਿਖਾ ਰਹੇ, ਫੁੱਲਾਂ ਦੀਆਂ ਘਾਟੀ ਵਾਲੀਆਂ ਪਹਾੜੀਆਂ ਸਾਰੀਆਂ ਇੱਧਰ। ਔਰ ਇੱਧਰ ਗਾੜੀ ਜਿਹੜਾ ਕਿ ਮਤਲਬ ਜਾਣੀ ਕਿ ਚਾਈਨਾ ਵਾਲੀ ਸਾਈਡ ਆ, ਇੱਧਰ ਗਾਂਹ ਜਿਹੜਾ ਮੌਸਮ ਖਰਾਬ ਰਹਿੰਦਾ ਹੀ ਰਹਿੰਦਾ। ਉਹ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਅਸੀਂ ਫੇਰ ਇੱਕ ਵਾਰੀ ਦੱਸ ਦਿੰਦੇ ਹਾਂ ਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ ਆ, ਕੋਈ ਯਾਤਰਾ ਵਿੱਚ ਵਿਘਨ ਨਹੀਂ ਹੈਗਾ। ਯਾਤਰਾ ਜਿਹੜੀ ਬਹੁਤ ਹੀ ਸਫਲਤਾਪੂਰਨ ਹੋਏਗੀ ਔਰ ਬਹੁਤ ਵਧੀਆ ਯਾਤਰਾ ਹੋਏਗੀ ਔਰ ਉਮੀਦ ਆ ਕਿ ਸਾਨੂੰ ਬਹੁਤ ਜ਼ਿਆਦਾ ਜਿਹੜੇ ਆ ਕਿ ਇੱਥੇ ਯਾਤਰੀ ਆਉਣਗੇ। ਉਹ ਦੇਖੋ, ਇਹ ਰੂੰ ਵਾਂਗੂ ਡਿੱਗ ਰਹੀ ਆ ਬਰਫ਼ ਜਿਹੜੀ, ਉਹ ਸਾਰੀ ਤਾਜ਼ੀ ਬਰਫ਼ ਆ ਜਿਹੜੀ ਜੋ ਵੀ ਅਸੀਂ ਦਿਖਾ ਰਹੇ ਹਾਂ। ਵਾਹਿਗੁਰੂ ਜੀ, ਇਹ ਵੇਖੋ, ਆਪਾਂ ਤੁਹਾਨੂੰ ਫੇਰ ਇੱਕ ਵਾਰੀ ਦੁਬਾਰਾ ਦਿਖਾ ਰਹੇ ਹਾਂ ਕਿ ਇਹ ਮੌਸਮ ਬਿਲਕੁਲ ਸਾਫ਼ ਹੈਗਾ ਵਾ। ਐਂ ਕਪਾਹ ਦੀ ਫੁੱਟੀ ਵਾਂਗੂ ਜਿਹੜਾ ਵਾ ਮੌਸਮ ਜਿਹੜਾ ਐਂ ਸਾਫ਼ ਆ, ਐਂ ਚਿੱਟਾ ਲਿਸ਼ਕ ਰਿਹਾ ਪੂਰਾ ਮੌਸਮ ਜਿਹੜਾ। ਉਹ ਧੁੱਪ ਬਹੁਤ ਸੋਹਣੀ ਲੱਗੀ ਹੋਈ ਆ, ਬਹੁਤ ਹੀ ਕੜਾਕੇ ਵਾਲੀ ਧੁੱਪ ਲੱਗੀ ਹੋਈ ਆ। ਉਹ ਵੇਖਣੀ ਯੋਗ ਦ੍ਰਿਸ਼ ਹੈਗੇ ਆ ਕਿ ਕਿੰਨੀ ਸੋਹਣੀ ਧੁੱਪ ਲੱਗੀ ਹੋਈ, ਕਿੰਨਾ ਵਧੀਆ ਮੌਸਮ ਆ। ਔਰ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਸੀਂ ਫੇਰ ਤੁਹਾਨੂੰ ਦੁਬਾਰਾ ਦੱਸ ਰਹੇ ਹਾਂ ਕਿ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਇਹ ਬਿਲਕੁਲ ਸਾਫ਼ ਮੌਸਮ ਆ। ਔਰ ਇਹ ਦੇਖੋ, ਅਸੀਂ ਪਿਛਲੀ ਵੀਡੀਓ ਵੀ ਜਿਹੜੀ ਪਾਈ ਹੋਈ ਆ ਕਿ ਆਪਾਂ ਘੋੜਿਆਂ ਤੇ ਆ ਰਹੇ ਹਾਂ। ਰਸਤਾ ਜਿਹੜਾ ਵਾ ਬਿਲਕੁਲ ਸਾਫ਼ ਸੁਥਰਾ ਹੈ, ਬਿਲਕੁਲ ਸਹੀ ਸਲਾਮਤ ਆ। ਘੋੜੇ ਵੀ ਐਂ ਬਿਲਕੁਲ ਠੀਕ ਠਾਕ ਆਉਂਦੇ ਆ ਔਰ ਯਾਤਰੀ ਵੀ ਬਿਲਕੁਲ ਸਾਫ਼ ਠੀਕ ਠਾਕ ਆ ਰਹੇ ਆ। ਔਰ ਕਾਫੀ ਯਾਤਰੀ ਆਏ ਵੀ ਹੋਏ ਆ, ਜਿਸ ਤਰ੍ਹਾਂ ਦਿੱਲੀ ਵਾਲੇ ਜਾਂ ਜਿਨ੍ਹਾਂ ਨੇ ਫੁੱਲਾਂ ਦੀ ਡੈਕੋਰੇਸ਼ਨ ਕਰਨੀ ਆ ਜਾਂ ਹੋਰ ਕੋਈ ਕੰਮ ਕਰਨੇ ਆ, ਉਹ ਵੀ ਆਏ ਹੋਏ ਆ ਕਾਫੀ। ਔਰ ਦੇਖੋਗੇ ਘੋੜੇ ਐਂ ਅਰਮਾਨ ਨਾਲ ਆ ਰਹੇ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਕਿ ਕੋਈ ਦਿੱਕਤ ਵਾਲੀ ਗੱਲ ਹੋਵੇ। ਦੇਖੋ ਜੀ, ਸਾਰੇ ਯਾਤਰੀ ਬਿਲਕੁਲ ਐਂ ਸ਼ਰਧਾ ਪੂਰਵਕ ਤੇ ਐਂ ਬੜੇ ਵਧੀਆ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ।
ਇਹ ਬਰਫ਼ ਦੇ ਦਰਸ਼ਨ ਕਰੋ ਜੀ।
ਸਾਧ ਸੰਗਤ ਜੀ, ਇਹ ਵੇਖੋ ਰਸਤੇ 'ਚ ਪਈ ਜਿਹੜੀ ਬਰਫ਼ ਆ, ਉਹ ਤੁਹਾਨੂੰ ਦਿਖਾ ਰਹੇ ਹਾਂ, ਪਰ ਬਰਫ਼ ਐਰਕਾਂ ਬਹੁਤ ਘੱਟ ਪਈ ਹੋਈ ਆ।
ਇਹ ਝੂਠੀਆਂ ਅਫਵਾਹਾਂ ਤੋਂ ਡਰੋ ਕਿ ਬਰਫ਼ ਬਹੁਤ ਜ਼ਿਆਦਾ ਪਈ ਹੋਈ ਆ ਜੀ, ਯਾਤਰਾ 'ਚ ਕੋਈ ਵਿਘਨ ਹੈਗਾ ਜਾਂ ਕੁਛ ਨਹੀਂ ਹੈਗਾ। ਕੋਈ ਯਾਤਰਾ 'ਚ ਵਿਘਨ ਨਹੀਂ ਹੈਗਾ, ਬਰਫ਼ ਬਹੁਤ ਘੱਟ ਪਈ ਹੋਈ ਆ। ਇਹ ਦੇਖੋ, ਰਸਤੇ 'ਚ ਵੀ ਪਹਿਲਾਂ ਜਿਹੜੀ ਆ ਉਹ ਕਾਫੀ ਪੈਂਦੀ ਹੁੰਦੀ ਸੀ ਬਰਫ਼, ਪਰ ਇਸ ਵਾਰ ਬਹੁਤ ਘੱਟ ਆ, ਬਹੁਤ ਘੱਟ ਹੀ ਬਰਫ਼ ਦਿਖ ਰਹੀ ਆ। ਨਹੀਂ ਤੇ ਇੱਥੇ ਆ ਜਿਹੜਾ ਰਸਤਾ ਵਾ, ਪੂਰਾ ਬਰਫ਼ ਦੇ ਉੱਪਰੋਂ ਦੀ ਲੰਘ ਕੇ ਆਈਦਾ ਸੀ, ਪਰ ਐਤਕਾਂ ਜਿਹੜਾ ਸੁੱਕੇ ਆਏ ਆ, ਕੋਈ ਬਰਫ਼ ਨਹੀਂ ਹੈਗੀ। ਦੇਖੋ, ਇੱਥੇ ਵੀ ਸਾਰਾ ਐਂ ਬਰਫ਼ ਜੰਮੀ ਹੁੰਦੀ, ਪਰ ਥੱਲੇ ਤੱਕ ਬਿਲਕੁਲ ਸਾਫ਼ ਆ, ਬਹੁਤ ਘੱਟ ਬਰਫ਼ ਪਈ ਹੋਈ ਆ। ਇਸ ਕਰਕੇ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਔਰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਦੀਪਮਾਲਾ ਐਂਡ Raj Noushra channel ਜਿਹੜਾ ਵਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇਹ ਵੇਖੋ, ਇਹ ਡੂਨੇ ਦੀਆਂ ਮੱਖੀਆਂ ਨੇ, ਜਿਹਨੂੰ ਸ਼ਹਿਦ ਦੀਆਂ ਮੱਖੀਆਂ ਕਹਿ ਦਿੰਦੇ ਆਂ ਅਸੀਂ, ਇਹ ਵੀ ਦਿਖਾ ਦਿੰਦੇ ਆਂ ਤੁਹਾਨੂੰ। ਪਰ ਇਹ ਕੁਦਰਤ ਦਾ ਇੱਕ ਅਜਬ ਹੀ ਨਜ਼ਾਰਾ ਹੈਗਾ ਜੀ, ਬਹੁਤ ਹੀ ਸੋਹਣਾ ਮਨਮੋਹਕ ਨਜ਼ਾਰਾ ਹੈਗਾ, ਕਿਉਂਕਿ ਇਹ ਦੇਖੋ ਪਹਾੜਾਂ ਦੇ ਵਿੱਚ ਕਿੱਥੇ ਐਂ ਸਿਰੇ ਦੇ ਉੱਪਰ ਜਿਹੜਾ ਵਾ ਇਹਨਾਂ ਨੇ ਛੱਤੇ ਬਣਾਏ ਹੋਏ ਆ, ਔਰ ਇੱਕ ਨਹੀਂ, ਘੱਟੋ ਘੱਟ ਛੇ ਸੱਤ ਹੈਗੇ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਇਹ ਸਾਡੀ ਹਰ ਵਾਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੁੰਦੀ ਆ ਕਿ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।